ਜਿਹੜਾ ਉਹਦੀ ਵਡਿਆਈ ਕਰਦਾ ਹੈ ਨਾ, ਦੁਨੀਆ ਵਿੱਚ ਉਹਦੀ ਜੈ ਜੈਕਾਰ ਦਾ ਡੰਕਾ ਵਜਾ ਦਿੰਦਾ ਹੈ। ਔਰ ਧੁਰ ਦਰਗਾਹ ਤੱਕ ਹਰ ਆਪਣੀ ਵਡਿਆਈ ਭਾਵਦੀ ਜਨ ਕਾ ਜੈਕਾਰ ਕਰਾਈ। ਜਿਹੜਾ ਰੱਬ ਦੀ ਵਡਿਆਈ ਕਰਦਾ ਹੈ ਨਾ, ਤੇ ਮੇਰਾ ਪ੍ਰਭੂ ਐਡਾ ਦਿਆਲੂ ਹੈ, ਉਹਦੀ ਵਡਿਆਈ ਹੋਣ ਲਾ ਦਿੰਦਾ ਹੈ, ਉਹਦੀ ਉਪਮਾ ਹੋਣ ਲਾ ਦਿੰਦਾ। ਜਿਹੜਾ ਤਨੋ ਮਨੋ ਗੁਰੂ ਅੱਗੇ ਝੁਕਦਾ ਹੈ ਨਾ, ਗੁਰੂ ਉਹਦੇ ਅੱਗੇ ਦੁਨੀਆ ਝੁਕਣ ਲਾ ਦਿੰਦਾ ਹੈ। ਜਿਹੜਾ ਗੁਰੂ ਦੀ ਉਪਮਾ ਦੇ ਵਿੱਚ ਬੋਲ ਬੋਲਦਾ ਹੈ ਨਾ, ਤੇ ਗੁਰੂ ਉਹਦੀ ਉਪਮਾ ਵਿੱਚ ਸੰਸਾਰ ਨੂੰ ਬੋਲਣ ਲਾ ਦਿੰਦਾ ਹੈ। ਜੇ ਕਿਤੇ ਗੁਰੂ ਵੱਲ ਨਾ ਨਾ ਹੁੰਦਾ ਤੇ ਭਗਤਾਂ ਨੂੰ ਕਿੰਨੇ ਪੁੱਛਣਾ ਸੀ? ਉਹਦਾ ਲਤਾੜੇ ਦਬਾੜੇ ਪਏ ਸਨ, ਉਹਨਾਂ ਨੂੰ ਕੌਣ ਪੁੱਛਦਾ ਸੀ? ਉਹਨਾਂ ਰੱਬ ਦੀ ਵਡਿਆਈ ਕੀਤੀ, ਰੱਬ ਨੇ ਉਹਨਾਂ ਦੀ ਐਸੀ ਵਡਿਆਈ ਕੀਤੀ, ਸੰਸਾਰ ਦੇ ਲੋਕ ਦਬਾਉਣਾ ਚਾਹੁੰਦੇ ਸਨ, ਉਹ ਸਾਰੇ ਦਬ ਗਏ, ਵਡਿਆਈ ਉੱਪਰ ਆ।